ਜੇ ਅਸੀਂ ਮਤਲਬ ਕਿਰਾਇਆ ਹੀ ਅਗਲੇ ਤੋਂ 10-10 ਹਜ਼ਾਰ ਰੁਪਇਆ ਲੈ ਲਿਆ ਤਾਂ ਉਹਦਾ ਫਾਇਦਾ ਵੀ ਬੰਦੇ ਦਾ ਕੀ ਰਹਿ ਗਿਆ?
ਹਾਂ ਵੀ ਮੰਨ ਲਓ
ਅਸੀਂ ਰੇਟ ਵੀ 46,000 ਦੇਣੀ ਆ, ਸਾਰੀਆਂ ਆਈਟਮਾਂ ਦੇਣੀ ਆ, ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਵੀ ਫ੍ਰੀ ਦੇਣੀ ਹੈ। ਇਹ ਸਾਰਾ ਟਾਹਲੀ ਦੇ ਵਿੱਚ ਬਣਿਆ ਹੋਇਆ, ਹੋਰ ਇਹਦੇ ਵਿੱਚ ਅਦਰ ਕੋਈ ਲੱਕੜ ਨਹੀਂ ਲੱਗੀ ਹੋਈ। ਆਹ ਜੇ ਤੁਸੀਂ ਪਾਵੇਂ ਦੇਖ ਸਕਦੇ ਹੋ, ਸਾਰਾ ਟਾਹਲੀ ਦੇ ਵਿੱਚ ਬਣਿਆ ਹੋਇਆ ਹੈਗਾ ਤੇ ਇਹ ਤੇ ਆਹ ਜਿਹੜਾ ਲੱਗਿਆ ਹੋਇਆ ਪਿਓਰ ਪਿੱਤਲ ਲੱਗਿਆ ਹੋਇਆ ਹੈਗਾ।
ਨਹੀਂ, ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ ਜੇ ਕਿਸੇ ਨੇ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਸਮਾਨ ਮੰਗਾਉਣਾ ਤਾਂ ਤੁਸੀਂ ਇੱਥੋਂ ਭੇਜ ਦਿੰਦੇ ਹੋ ਪੈਕ ਕਰਕੇ?
ਜੀ ਹਾਂ। ਜੀ ਹਾਂ, ਇੱਥੋਂ ਭੇਜ ਦਿੰਦੇ ਆ ਜੀ ਪੈਕ ਕਰਕੇ।
ਠੀਕ ਹੈ।
ਇਹ ਥਾਰ ਕੂਲਰ ਹੈ, ਮਾਰਕੀਟ ਦੇ ਵਿੱਚ ਇਹ ਕੂਲਰ ਤਕਰੀਬਨ 18,000 20,000 ਤਾਂ ਬੰਦਾ ਕੈਸ਼ ਸੇਲ ਕਰਦਾ। ਇੱਕ ਤਾਂ ਅਸੀਂ ਕੂਲਰ ਤੇ ਆਫਰ ਲਾਏ ਸਿਰਫ 12,000 ਰੁਪਏ ਦਾ ਕੂਲਰ, ਉੱਤੋਂ ਅਸੀਂ 5000 ਰੁਪਏ ਦਾ ਪੁਰਾਣਾ ਵੀ ਕੱਟ ਦਿੰਦੇ ਹਾਂ।
ਟੁੱਟਿਆ ਕੱਟ ਰਹੇ ਹੋ
ਜੀ ਹਾਂ, ਏਸੀ ਕੂਲਰ ਕਹਿੰਦੇ ਨੇ ਇਹਨੂੰ। 5000 ਦਾ ਪੁਰਾਣਾ ਕੱਟ ਕੇ 7000 ਰੁਪਏ ਗਾਹਕ ਤੋਂ ਨਾਲ ਲੈਂਦੇ
ਵੀ ਕਰਦੇ ਆ। ਸੋਹਣੇ ਸੋਹਣੇ ਸ਼ਾਹੀ ਬੈੱਡ ਪਏ ਨੇ ਮਹਾਰਾਜਾ ਲੁੱਕ ਚ।
ਹਾਂਜੀ।
ਇਹਨਾਂ ਨਾਲ ਵੀ ਪੁਰਾਣੇ ਜਿਹੜੇ ਆਪਣੇ ਬਾਕਸ ਬੈੱਡ ਹੁੰਦੇ ਨੇ, ਕੱਟ ਦੋਗੇ ਇਹਨਾਂ ਨਾਲ ਪੁਰਾਣਾ?
ਜੀ ਹਾਂ, ਪੁਰਾਣੇ ਬੈੱਡ ਕੱਟ ਦਾਂਗੇ, ਸਿਰਫ 5000 ਰੁਪਏ ਦੀ ਰੇਂਜ ਦੇ ਵਿੱਚ ਬੈੱਡ ਕੱਟ ਕੇ ਜੋ ਰੈਸਟ ਆਫ the money ਉਹ ਨਾਲ ਪੈ ਜੂਗੀ ਜੀ।
ਟੁੱਟਿਆ ਹੋਇਆ।
ਵੀ ਜਿਵੇਂ ਤੁਸੀਂ ਦੇਖ ਸਕਦੇ ਹੋ, ਕੋਈ ਗੋਦਰੇਜ ਦਾ ਗਾ, ਕੋਈ ਵੋਲਟਾਸ ਦਾ, ਸਾਰੇ ਕੰਪਨੀਆਂ ਦੀਆਂ ਚੀਜ਼ਾਂ ਨੇ।
ਕੰਪਨੀਆਂ ਦੇ ਨੇ।
ਇਹਦੇ 'ਚ ਵੀ 5000 ਰੁਪਏ ਦਾ ਪੁਰਾਣਾ ਕੱਟਿਆ ਜਾਊ।
ਤੇ ਇੱਕ ਨਾ ਵੀਰ ਆਪਣੇ ਕੋਲੇ ਪੈਕੇਜ ਆ, ਜੇ ਮੰਨ ਲਾ ਇਕੱਠਾ ਸਮਾਨ ਲੈਣਾ ਕਿਸੇ ਚ?
ਜੀ। ਉਹ ਪੈਕੇਜ ਦੇ ਵਿੱਚ ਬੈੱਡ ਹੋਣਗੇ, ਗੱਦੇ ਹੋਣਗੇ, 7 ਸੀਟਰ ਸੋਫਾ ਹੋਊਗਾ, ਟੇਬਲ ਹੋਊ, ਅਲਮੀਰਾ ਹੋਊਗੀ ਤੇ ਜੋ ਬੰਦਾ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਾਗਾ ਤੇ ਉਹਨਾਂ ਲਈ ਅਸੀਂ ਪ੍ਰੈਸ ਟੇਬਲ ਵੀ ਗਿਫਟ ਦੇ ਤੌਰ ਤੇ ਦੇਵਾਂਗੇ।
ਜੀ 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 ਜੀ। ਕੁਆਂਟੀਟੀ
ਵੈਰਾਈਟੀ ਤਾਂ ਸਾਡੇ ਕੋਲ ਬਹੁਤ ਹੈ, ਮਤਲਬ ਫਰਨੀਚਰ ਦੇ ਕੰਮ ਦੇ ਵਿੱਚ ਬਰਨਾਲਾ ਵੁੱਡਸ ਤੇ ਇੱਥੇ ਵੀ ਤੁਹਾਨੂੰ ਜਗ੍ਹਾ ਘੱਟ ਰਹਿ ਜਾਂਦੀ ਹੈ, ਮਾਡਲ ਜਾਂ ਡਿਜ਼ਾਈਨ ਉਹ ਖਤਮ ਨਹੀਂ ਹੋਣਗੇ।
ਇੱਕ ਨੰਬਰ ਆ ਜੀ। ਲਓ ਵੀ ਸੱਜਣੋ, ਬਰਨਾਲਾ ਵੁੱਡਜ਼ ਤੇ ਪਹੁੰਚ ਗਏ, ਜਿੱਥੇ ਸਾਰੇ ਤਰ੍ਹਾਂ ਦਾ ਸਮਾਨ ਆ, ਚਾਹੇ ਉਹ ਇਲੈਕਟ੍ਰੋਨਿਕ ਆ ਚਾਹੇ ਉਹ ਫਰਨੀਚਰ ਆ, ਸਸਤੇ ਰੇਟ ਤੇ ਮਿਲਦਾ। ਪੁਰਾਣਾ ਸਮਾਨ ਕੱਟਿਆ ਜਾਂਦਾ, ਨਵਾਂ ਸਮਾਨ ਦਿੱਤਾ ਜਾਂਦਾ। ਪੂਰੀ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ। ਤੇ ਸਭ ਤੋਂ ਪਹਿਲਾਂ ਤੁਹਾਨੂੰ ਵਧਾਈਆਂ ਵੀਰ ਜੀ, ਮੰਨ ਲਓ ਤੁਸੀਂ ਆਫਰ ਲਾਏ ਨੇ ਲੋਕਾਂ ਖਾਤਰ, ਹਨਾ?
ਜੀ ਹਾਂਜੀ ਹਾਂਜੀ ਕਿਲੋ
ਇਹਨਾਂ ਦੇ ਆਫਰ ਕੀ ਆ? ਮੰਨ ਲਾ ਕੀ ਆਫਰ ਜਿਹੜਾ ਬਾਹਰੋਂ ਨਹੀਂ ਮਿਲਦਾ
ਜੀ ਹਾਂ, ਮੰਨ ਲਓ 15,000 ਰੁਪਏ ਦੀ ਵਾਸ਼ਿੰਗ ਮਸ਼ੀਨ ਹੋਊਗੀ, 5000 ਰੁਪਏ ਦੀ ਪੁਰਾਣੀ ਕੱਟੀ ਜਾਊ, ਸਿਰਫ ਆਪਾਂ 10,000 ਰੁਪਏ ਦੇਣਾ ਹੈਗਾ, ਮਸ਼ੀਨ ਨਵੀਂ ਮਿਲ ਜੂਗੀ।
ਜੀ? ਮੰਨ ਲਓ ਜਿੰਨੇ ਦੀ ਮਸ਼ੀਨ ਉਹ ਚੋਂ ਪੁਰਾਣੀ ਕੱਟਤੀ 5000 ਦੀ,
ਜੀ ਹਾਂ, ਜਿੰਨੇ ਦਾ ਵੀ ਮਸ਼ੀਨ ਆ, ਮਤਲਬ 13 ਤੋਂ ਲੈ ਕੇ ਸਟਾਰਟਿੰਗ ਹੋ ਜਾਂਦੀ ਹੈ, ਵੱਡੀ ਤੋਂ ਵੱਡੀ ਪਈ ਹੈ।
ਤੇ ਜਿਹੜੀ ਪੁਰਾਣੀ ਕੱਟੀ ਜਾਊ ਉਹਦੀ ਕੰਡੀਸ਼ਨ ਕਿਹੋ ਜਿਹੀ ਹੋਵੇ, ਚੱਲੇ ਨਾ ਚੱਲੇ?
ਜਿੱਦਾਂ ਦੀ ਮਰਜ਼ੀ ਕੰਡੀਸ਼ਨ ਹੋਵੇ, ਟੁੱਟੀ ਹੋਵੇ, ਖੋਰ ਹੋਵੇ, ਚੱਲਦੀ ਨਾ ਚੱਲਦੀ, ਜਿਹੇ ਜਿਹੀ ਮਰਜ਼ੀ ਕੰਡੀਸ਼ਨ ਹੋਵੇ।
ਵਾਹ ਜੀ। ਤੇ ਪੱਖਿਆਂ ਤੇ ਵੀ ਆਫਰ ਹੈ
ਜੀ ਹਾਂ, ਹਿੰਦ ਕੰਪਨੀ ਦੇ ਪੱਖੇ ਨੇ, 2600 ਰੁਪਏ ਦਾ ਪੱਖਾ ਨਵਾਂ ਗਾ, 1000 ਰੁਪਏ ਦਾ ਪੁਰਾਣਾ ਕੱਟ ਕੇ ਕਸਟਮਰ ਨੇ ਸਿਰਫ 1600 ਰੁਪਏ ਪੇ ਕਰਨਾ।
ਜੀ। 1600 ਦਾ ਰਹਿ ਗਿਆ। ਠੀਕ ਹੈ
ਹਾਂਜੀ, ਸਾਰੇ ਤਰ੍ਹਾਂ ਦੇ ਸਾਈਜ਼ ਮਿਲ ਜਾਣਗੇ।
ਜੀ।
ਇਹ ਵੀ ਜਿਵੇਂ ਤੁਸੀਂ ਦੇਖ ਸਕਦੇ ਹੋ, ਕੋਈ ਗੋਦਰੇਜ ਦਾ ਗਾ, ਕੋਈ ਵੋਲਟਾਸ ਦਾ, ਸਾਰੇ ਕੰਪਨੀਆਂ ਦੀਆਂ ਚੀਜ਼ਾਂ ਨੇ।
ਕੰਪਨੀਆਂ ਦੇ ਨੇ।
ਇਹਦੇ 'ਚ ਵੀ 5000 ਰੁਪਏ ਦਾ ਪੁਰਾਣਾ ਕੱਟਿਆ ਜਾਊ।
ਡਬਲ ਡੋਰ, ਸਿੰਗਲ ਡੋਰ, ਤੇ ਜਿਹੜਾ ਪੁਰਾਣਾ ਕੱਟ ਜਾਊ ਗੈਸ ਨਾ ਬਣਾਉਂਦਾ ਹੋਵੇ, ਚੱਲਦਾ ਕਰਦਾ ਨਾ ਹੋਵੇ, ਕੰਡੀਸ਼ਨ ਹੋਵੇ
ਜੀ ਹਾਂ, ਸਾਰੇ ਤਰ੍ਹਾਂ ਦੇ ਮਿਲ ਜਾਣਗੇ। ਕਿਸੇ ਤਰ੍ਹਾਂ ਦੀ ਮਤਲਬ ਜੋ ਮਰਜ਼ੀ ਹੋਵੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਚਾਹੇ ਚੱਲਦਾ ਹੋਵੇ, ਖੋਰ ਹੋਵੇ, ਜਿਹੇ ਜਿਹੀ ਮਰਜ਼ੀ ਕੰਡੀਸ਼ਨ ਹੋਵੇ, 5000 ਰੁਪਏ ਦਾ ਪੁਰਾਣਾ ਕੱਟਿਆ ਜਾਊ। ਇਹ ਥਾਰ ਕੂਲਰ ਹੈ, ਇਹਦੇ ਵਿੱਚ ਵੀ ਮਤਲਬ ਬਹੁਤ ਅਸੀਂ ਵਧੀਆ ਆਫਰ ਲਾਇਆ ਹੋਇਆ।
ਜੀ।
ਮਾਰਕੀਟ ਦੇ ਵਿੱਚ ਇਹ ਕੂਲਰ ਤਕਰੀਬਨ 18,000 20,000 ਤਾਂ ਬੰਦਾ ਕੈਸ਼ ਸੇਲ ਕਰਦਾ ਹੈਗਾ।
ਇਹ
ਇੱਕ ਤਾਂ ਅਸੀਂ ਕੂਲਰ ਤੇ ਆਫਰ ਲਾਏ ਸਿਰਫ 12,000 ਰੁਪਏ ਦਾ ਕੂਲਰ, ਉੱਤੋਂ ਅਸੀਂ 5000 ਰੁਪਏ ਦਾ ਪੁਰਾਣਾ ਵੀ ਕੱਟ ਦਿੰਦੇ ਹਾਂ।
ਜੀ ਟੁੱਟਿਆ ਕੱਟ ਰਹੇ ਹੋ ਜਿਹੜਾ,
ਜੀ ਹਾਂ, ਏਸੀ ਕੂਲਰ ਕਹਿੰਦੇ ਨੇ ਇਹਨੂੰ। 5000 ਦਾ ਪੁਰਾਣਾ ਕੱਟ ਕੇ 7000 ਰੁਪਏ ਗਾਹਕ ਤੋਂ ਨਾਲ ਲੈਂਦੇ ਹਾਂ।
ਤੇ ਇਹ ਨਾ ਗਲਦਾ ਨਾ ਧੁੱਪ ਪਾਣੀ ਕਰੰਟ ਦਾ ਕੋਈ ਅਸਰ ਨਹੀਂ।
ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਇਹਨੂੰ।
ਇਹ 'ਚ ਵੀ ਸਾਰੀ ਵੈਰਾਈਟੀ ਮਿਲ ਸਕਦੀ, ਜਿਵੇਂ ਆ ਵੱਡੇ ਕੂਲਰ ਪਏ ਨੇ, ਛੋਟੇ ਕੂਲਰ
ਜੀ ਹਾਂ, ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲ ਜੂ, ਬਕਾਇਦਾ ਸਾਰੀ ਚੀਜ਼ ਦੀ ਫੁੱਲ ਗਾਰੰਟੀ ਹੋਊਗੀ।
ਜੀ।
ਵੀ ਸੋਫਾ ਸੈੱਟ ਦੀ ਗੱਲ ਕਰਦੇ ਆ, ਪਹਿਲੀ ਗੱਲ ਸਭ ਤੋਂ ਵੱਡੀ ਪਸੰਦ ਆ ਵੀ ਗਾਹਕ ਨੂੰ ਕਲਰ ਮਿਲ ਜਾਣਗੇ ਸਾਰੇ?
ਸਾਰੇ ਤਰ੍ਹਾਂ ਦੇ ਕਲਰ ਮਿਲ ਜਾਣਗੇ, ਗਾਹਕ ਚਾਹੇ ਆਪਦਾ ਡਿਜ਼ਾਈਨ ਆਪ ਲਿਆਵੇ, ਸਾਰੇ ਤਰ੍ਹਾਂ ਦਾ ਫਰਨੀਚਰ ਜਿਵੇਂ ਮਰਜ਼ੀ ਕਸਟਮਾਈਜ਼ ਕਰਵਾ ਸਕਦੇ ਨੇ।
ਜੀ। ਠੀਕ ਹੈ। ਇਹ ਚ ਪੁਰਾਣਾ ਕੱਟ ਦੋਗੇ ਕੋਈ ਟੁੱਟੀ ਚੀਜ਼?
ਜੀ ਹਾਂ, ਇਹਨਾਂ 'ਚ ਵੀ ਪੁਰਾਣਾ ਕੱਟਿਆ ਜਾਊਗਾ।
ਕਿੰਨੇ ਕਿੰਨੇ ਦਾ?
5000 ਰੁਪਏ ਦਾ ਕੱਟਿਆ ਜਾਊਗਾ ਜੀ ਸੋਫਾ।
ਠੀਕ ਹੈ। ਮੈਂ ਜਿਹੜੀ ਫੋਮ ਵਗੈਰਾ ਪਾਈ ਆ ਤੇ ਜਾਂ ਲੱਕੜ ਵਗੈਰਾ ਵਰਤੀ ਗਈ ਆ, ਉਹ ਕਿਵੇਂ ਆ ਕੁਆਲਿਟੀ?
ਸਾਰਾ ਅਸੀਂ ਐਕਸਪੋਰਟ ਕਰਦੇ ਹਾਂ, ਜੋ ਅਸੀਂ ਐਕਸਪੋਰਟ ਦੇ ਵਿੱਚ ਮਟੀਰੀਅਲ ਲਾਉਂਦੇ ਹਾਂ ਉਹੀ ਅਸੀਂ ਇੰਡੀਆ ਦੇ ਵਿੱਚ ਫਰਨੀਚਰ ਵੇਚਦੇ ਹਾਂ।
ਮੰਨ ਲਓ ਇੱਕ ਨੰਬਰ।
ਜੀ ਹਾਂ, ਜਿਵੇਂ ਇਹ 'ਚ ਲੱਕੜ ਡੇਕ ਦੀ ਲੱਗੀ ਹੁੰਦੀ ਹੈ, ਕੌੜੀ ਹੁੰਦੀ ਹੈ, ਜਲਦੀ ਘੁਣਾ ਨਹੀਂ ਲੱਗਦਾ। ਜਿਹੜੀ ਫੋਮ ਹੁੰਦੀ ਹੈ ਉਹ HR ਦੀ 40 ਡੈਂਸਿਟੀ ਦੀ ਹੁੰਦੀ ਹੈ।
ਜੀ।
ਕਸਟਮਰ ਨਾਲ ਹੀ ਲਿਖਤੀ ਦੇ ਵਿੱਚ 5 ਸਾਲ ਦੀ ਸੋਫੇ ਦੀ ਗਾਰੰਟੀ ਦਿੰਦੇ ਹਾਂ ਤੇ ਹੋਰ ਵੀ ਸਾਰੀ ਚੀਜ਼ ਦੀ ਫੁੱਲ ਗਾਰੰਟੀ ਹੁੰਦੀ ਹੈ ਤੇ ਪੁਰਾਣਾ ਵੀ ਕੱਟਿਆ।
ਤੇ ਦੇਖ ਸਕਦੇ ਹੋ ਦਰਸ਼ਕ ਵੀਰ, ਅੰਦਰ ਵੀ ਸੋਫਿਆਂ ਦੀ ਤੁਹਾਡੇ ਕੋਲ ਵੈਰਾਈਟੀ ਕਿੰਨੀ ਕਾ, ਕੁਆਲਿਟੀ, ਕੁਆਂਟੀਟੀ?
ਵੈਰਾਈਟੀ ਤਾਂ ਸਾਡੇ ਕੋਲ ਬਹੁਤ ਹੈ, ਮਤਲਬ ਫਰਨੀਚਰ ਦੇ ਕੰਮ ਦੇ ਵਿੱਚ ਬਰਨਾਲਾ ਵੁੱਡਸ ਤੇ ਇੱਥੇ ਵੀ ਤੁਹਾਨੂੰ ਜਗ੍ਹਾ ਘੱਟ ਰਹਿ ਜਾਂਦੀ ਹੈ, ਮਾਡਲ ਜਾਂ ਡਿਜ਼ਾਈਨ ਉਹ ਖਤਮ ਨਹੀਂ ਹੋਣਗੇ।
ਇੱਕ ਨੰਬਰ ਆ ਜੀ। ਚਾਰ ਮੰਜ਼ਲਾਂ ਤੇ ਡਿਸਪਲੇ ਲੱਗੇ ਹੋਏ ਨੇ। ਤੇ ਆਪਾਂ ਵੀਰ ਜੀ ਨਾਲ ਗੱਲਬਾਤ ਕਦੇ ਅਲਮਾਰੀਆਂ ਦੀ, ਸੋਹਣੀ ਸੋਹਣੀ ਅਲਮਾਰੀਆਂ ਪਈਆਂ ਨੇ, ਇਹਨਾਂ 'ਚ ਵਰਤੀ ਗਿਆ ਜਿਹੜਾ ਮਤਲਬ ਕਿ ਸਰਮਾਇਕਾ ਕਿਵੇਂ ਆ ਇਹ ਚੀਜ਼?
ਆ ਸਾਰੀਆਂ ਬੋਰਡ ਦੀਆਂ ਅਲਮਾਰੀਆਂ ਬਣੀਆਂ ਹੁੰਦੀਆਂ ਤੇ ਇਹਨਾਂ ਦੀ ਵੀ ਫੁੱਲ ਗਾਰੰਟੀ ਹੁੰਦੀ ਹੈ ਚੀਜ਼ ਦੀ।
ਜੀ। ਮਤਲਬ ਕਿ ਇਹਦੇ ਨਾਲ ਕੋਈ ਪੁਰਾਣੀ ਚੀਜ਼ ਕੱਟ ਦੋਗੇ, ਕੋਈ ਚੀਜ਼ ਕਟਵਾਉਣੀ ਹੋਵੇ?
ਜੀ ਹਾਂ, ਇਹ 'ਚ ਵੀ 5000 ਰੁਪਏ ਦੀ ਜਿਹੇ ਜੀ ਮਰਜ਼ੀ ਅਲਮਾਰੀ ਹੋਵੇ, 5000 ਰੁਪਏ ਦੀ ਕੱਟੀ ਜਾਊਗੀ।
ਟੁੱਟੀ ਘੁਣੇ ਵਾਲੀ।
ਜੀ ਹਾਂ ਹਾਂ
ਤੇ ਲੱਕੜ ਦੀਆਂ, ਲੋਹੇ ਦੀਆਂ ਸਾਰੀਆਂ ਮਿਲ ਜਾਣਗੀਆਂ ਵੀਰ?
ਜੀ ਹਾਂ, ਸਾਰੇ ਤਰ੍ਹਾਂ ਦੇ ਅਲਮੀਰਾ ਮਿਲ ਜਾਂਦੀ ਹੈ।
ਤੇ ਆਪਾਂ ਇਧਰਲੇ ਫਲੋਰ ਵੱਲ ਚੱਲਦੇ ਹਾਂ, ਅੰਦਰ ਤੁਹਾਨੂੰ ਦਿਖਾ ਦਈਏ, ਜਿੱਧਰ ਤੁਹਾਡੇ ਲਈ ਪੈਕੇਜ ਦੀ ਗੱਲਬਾਤ ਕਰਾਂਗੇ। ਜੇ ਮੰਨ ਲਾ ਇਕੱਠਾ ਸਮਾਨ ਲੈਣਾ ਕਿਸੇ ਧੀਆਂ ਭੈਣਾਂ ਦਾ ਵਿਆਹ ਹਨਾ, ਤੇ ਉਹ ਪੈਕੇਜ 'ਚ ਗੱਲਬਾਤ ਕਰਦੇ ਹਾਂ ਵੀ ਕੀ ਕੀ ਸਮਾਨ ਹੋਊ ਉਹਦੇ ਵਿੱਚ।
ਹਾਂਜੀ ਹਾਂਜੀ, ਉਹ ਪੈਕੇਜ ਦੇ ਵਿੱਚ ਬੈੱਡ ਹੋਣਗੇ, ਗੱਦੇ ਹੋਣਗੇ, 7 ਸੀਟਰ ਸੋਫਾ ਹੋਊਗਾ, ਟੇਬਲ ਹੋਊ, ਅਲਮੀਰਾ ਹੋਊਗੀ ਤੇ ਜੋ ਬੰਦਾ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਾਗਾ ਤੇ ਉਹਨਾਂ ਲਈ ਅਸੀਂ ਪ੍ਰੈਸ ਟੇਬਲ ਵੀ ਗਿਫਟ ਦੇ ਤੌਰ ਤੇ ਦੇਵਾਂਗੇ।
ਜੀ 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 ਜੀ। ਅੱਲਾ ਜਿਹੜਾ ਸੋਫਾ ਸੈੱਟ ਨਾਲ ਟੇਬਲ ਮਿਲਦਾ, ਸ਼ੀਸ਼ੇ ਸ਼ੂਸ਼ਾ ਉਹ ਤੇ ਫ੍ਰੀ ਹੈ ਸਾਰਾ ਕੁਝ।
ਜੀ ਹਾਂ, ਇਹਦੇ ਨਾਲ ਇੱਕ ਗੱਲ ਹੋਰ ਹੈ, ਜੋ ਮਾਰਕੀਟ ਦੇ ਵਿੱਚ ਲੋਕ ਪੈਕੇਜ ਦਿੰਦੇ ਨੇ ਉਹ 50-50 ਰੁਪਏ ਮੀਟਰ ਵਾਲਾ ਕੱਪੜਾ ਲਾ ਕੇ ਦਿੰਦੇ ਨੇ, ਪਰ ਜਿਹੜਾ ਸਾਡੇ ਮੰਨ ਲਓ ਆਹ ਆਪਣਾ ਮਹਿੰਗਾ ਸੋਫਾ ਪਿਆ ਗਾ, ਇਹਨੂੰ ਆਪਾਂ ਹੱਥ ਮਾਰਾਂਗੇ ਸ਼ੇਡ ਨਹੀਂ ਚੇਂਜ ਹੁੰਦਾ ਇਹਦਾ।
ਠੀਕ ਹੈ। ਹੂੰ ਹੂੰ ਜੀ।
ਉਦਾਂ ਹੀ ਇਹਦੇ ਤੇ ਆਪਾਂ ਹੱਥ ਮਾਰਾਂਗੇ, ਇਹਦਾ ਸ਼ੇਡ ਨਹੀਂ ਚੇਂਜ ਹੋਊਗਾ ਕੱਪੜਾ। ਜੋ ਮਹਿੰਗੇ ਸੋਫੇ ਤੇ ਲੱਗਿਆ ਉਹੀ ਇਹ ਤੇ ਲੱਗਿਆ, ਤੁਸੀਂ ਕੁਆਲਿਟੀ ਮਤਲਬ ਦੇਖ ਹੀ ਸਕਦੇ ਹੋ।
ਕਲਰ ਕਿੰਨੇ ਮਰਜ਼ੀ ਲੈ ਲਓ।
ਕਲਰ ਜਿੰਨੇ ਮਰਜ਼ੀ, ਜੋ ਬੰਦਾ ਕਲਰ ਕਹੂਗਾ ਉਹੀ ਕਲਰ ਦੇ ਵਿੱਚ ਕਸਟਮਾਈਜ਼ ਹੋ ਜਾਊਗਾ ਸੋਫਾ ਬੈੱਡ।
ਠੀਕ ਠੀਕ ਹੈ। ਇਹ ਮੰਨ ਲਓ ਸਕੀਮ ਹੈ ਜਿਹੜੀ ਬੋਲੀ ਹੈ, ਕਿੰਨੇ ਰੁਪਏ ਚ ਆ ਇਹਦੀ ਸਾਰੀ ਸਕੀਮ ਇਹ?
ਇਹ ਸਾਰਾ ਕੰਪਲੀਟ ਪੈਕੇਜ 46,000 ਰੁਪਏ ਦੇ ਵਿੱਚ ਹੈ।
ਠੀਕ ਹੈ।
ਜੀ ਹਾਂ,
ਮੰਨ ਲਓ ਦੂਰ ਵਾਲੇ ਨੇ ਬੁੱਕ ਕਰਾਉਣਾ ਹੋਵੇ, ਕਿਵੇਂ ਤੁਹਾਡੇ ਤੱਕ ਸੰਪਰਕ ਕਰਨ?
ਮਤਲਬ ਸਾਨੂੰ ਆਨਲਾਈਨ ਜਿਹੜੇ ਦਿੱਤੇ ਗਏ ਨੰਬਰ ਹੋਣਗੇ ਉਹਨਾਂ ਤੇ ਕੰਟੈਕਟ ਕਰ ਸਕਦੇ ਨੇ ਪੇਜ ਤੇ, ਤੇ ਕੁਝ ਪੈਸੇ ਐਡਵਾਂਸ ਬੁਕਿੰਗ ਦੇ ਤੌਰ ਤੇ ਪਾ ਕੇ 1000 2000 ਕੋਈ ਜ਼ਿਆਦਾ ਨਹੀਂ ਹੈਗਾ, ਤੇ ਅਸੀਂ ਘਰ ਭੇਜ ਦਾਂਗੇ, ਬਾਕੀ ਦੀ ਪੇਮੈਂਟ ਪਹੁੰਚਣ ਤੋਂ ਬਾਅਦ ਹੋ ਜਾਊਗੀ।
ਹੂੰ ਹੂੰ 1000 2000 ਹਾਂ। ਠੀਕ ਹੈ। ਜਿਹੜੀਆਂ ਭੈਣਾਂ ਦਾ ਵਿਆਹ ਤੇ ਉਹ ਸੰਪਰਕ ਜ਼ਰੂਰ ਕਰ ਲਿਓ। ਮੰਨ ਲਓ ਫਿਰ ਭੇਜੋਗੇ ਕਿਵੇਂ ਜੇ ਕਿਸੇ ਨੇ ਪਠਾਨਕੋਟ ਤੋਂ ਆਰਡਰ ਕਰਤਾ ਵੀ ਸਾਨੂੰ ਇਹ ਸਮਾਨ ਭੇਜ ਦਿਓ 46,000?
ਪੰਜਾਬ ਦੇ ਵਿੱਚ ਬੰਦਾ ਜਿੱਥੋਂ ਮਰਜ਼ੀ ਆਰਡਰ ਕਰ ਲੇ, ਜੇ ਅਸੀਂ ਮਤਲਬ ਕਿਰਾਇਆ ਹੀ ਅਗਲੇ ਤੋਂ 10-10 ਹਜ਼ਾਰ ਰੁਪਇਆ ਲੈ ਲਿਆ ਤਾਂ ਉਹਦਾ ਫਾਇਦਾ ਵੀ ਬੰਦੇ ਦਾ ਕੀ ਰਹਿ ਗਿਆ।
ਜੀ। ਹਾਂ ਹਾਂ, ਵੀ ਮੰਨ ਲਓ ਫਿਰ
ਅਸੀਂ ਰੇਟ ਵੀ 46,000 ਦੇਣੀ ਆ, ਸਾਰੀਆਂ ਆਈਟਮਾਂ ਦੇਣੀਆਂ, ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਵੀ ਫ੍ਰੀ ਦੇਣੀ ਹੈ।
ਬਾਕੀ ਰੁਪਏ ਘਰੇ ਜਾ ਕੇ।
ਜੀ ਹਾਂ,
LED stand ਵੀ ਪਏ ਨੇ ਤੁਹਾਡੇ ਕੋਲ ਵੀਰੇ ਇਹ ਹਾਲੇ?
LED stand ਹੋ ਗਏ, ਡਰੈਸਿੰਗ ਟੇਬਲ ਹੋ ਗਏ, ਸਾਰੇ ਤਰ੍ਹਾਂ ਦੀਆਂ ਆਈਟਮਾਂ ਮਿਲ ਜਾਣਗੀਆਂ।
ਜੀ। ਸੈਕੰਡ ਫਲੋਰ ਤੇ ਪਹੁੰਚ ਗਏ, ਜਿੱਥੇ ਆਪਾਂ ਡਾਈਨਿੰਗ ਟੇਬਲ ਲੱਗੇ ਹੋਏ ਨੇ ਵੀਰ ਜੀ ਤੇ ਬੈੱਡ ਹਨਾ, ਤੇ ਇੰਨੇ ਸੋਹਣੀ ਸੋਹਣੀ ਕੁਆਲਿਟੀ ਦੇ ਲੱਗੇ ਹੋਏ ਨੇ, ਕਿਵੇਂ ਕਿਵੇਂ ਮਨ ਚ ਆਇਆ ਵੀ ਤੁਸੀਂ ਆਪ ਕਰਦੇ ਹੋ ਇਹ ਕੀ ਸਿਸਟਮ ਆ?
ਜੀ ਹਾਂ ਜੀ ਹਾਂ, ਸਾਰਾ ਮਤਲਬ ਜਿਹੜੀ ਮੈਨੂਫੈਕਚਰਿੰਗ ਹੁੰਦੀ ਹੈ, ਕੋਈ ਪਾਲਿਸ਼ ਦਾ ਕੰਮ ਹੁੰਦਾਗਾ, ਸਾਰਾ ਇਨ ਹਾਊਸ ਹੁੰਦਾਗਾ।
ਜੀ। ਠੀਕ ਆ, ਆਪਣੀ ਨਿਗਾਹ ਦੇ ਹੇਠ।
ਜੀ ਹਾਂ ਜੀ, ਆਪਣੀ ਨਿਗਾਹ ਦੇ ਹੇਠ ਹੁੰਦਾ। ਜਿਵੇਂ ਤੁਸੀਂ ਆ ਬੈੱਡ ਦੇਖ ਸਕਦੇ ਹੋ, ਮੈਂ ਕਹਿੰਦਾ ਜੇ ਕੋਈ ਕਮੀ ਕੱਢਣ ਤੇ ਵੀ ਆ ਜੇ ਤਾਂ ਵੀ ਕੋਈ ਕਮੀ ਨਿਕਲ ਨਹੀਂ ਸਕਦੀ, ਚਾਹੇ ਕਿ ਕੁਆਲਿਟੀ ਦੇ ਵਿੱਚ ਲਾ ਲਓ, ਪਾਲਿਸ਼ ਦੇ ਵਿੱਚ ਲਾ ਲਓ।
ਜੀ।
ਆਹ ਤੁਸੀਂ ਖਿਰਾਦ ਦੇਖੋ ਕਿੰਨੀ ਸ਼ਾਨਦਾਰ ਕੀਤੀ ਹੋਈ ਹੈ, ਕੱਲਾ ਕੱਲਾ ਫੁੱਲ ਦਿਖਦਾ ਤੇ ਇਹਦੇ ਨਾਲ ਹੀ ਪਾਲਿਸ਼ ਚਮਕ ਮਾਰਦੀ, ਚਾਹੇ ਬੰਦਾ ਪਾਲਿਸ਼ ਦੇ ਵਿੱਚ ਮੂੰਹ ਦੇਖ ਲੇ।
ਕੋਈ ਲਾਂਭਾ ਨਹੀਂ,
ਕੋਈ ਵੀ ਲਾਂਭਾ ਨਹੀਂ ਹੈਗਾ। ਸਾਰਾ ਫਰਨੀਚਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਬਾਹਰ ਜਾਂਦਾ ਹੈਗਾ, ਸਾਰਾ ਕਸਟਮਾਈਜ਼ ਹੁੰਦਾ, ਕੋਈ ਲਾਂਭਾ ਨਹੀਂ ਹੈਗਾ। ਜਿਹੜੇ ਬਾਕਸਿਸ ਬਣੇ ਹੋਏ ਨੇ ਇਹਨਾਂ ਦੇ ਵਿੱਚ ਕੋਈ ਗਿੱਟੀ ਬੋਰਡ ਨਹੀਂ, ਕਿਤੇ 16 ਐਮ ਪਲਾਈ ਨਹੀਂ, ਕਿਤੇ 12 ਐਮ ਪਲਾਈ।
ਮਜ਼ਬੂਤ ਨੇ,
ਤੁਸੀਂ ਦੇਖ ਸਕਦੇ ਹੋ ਜੇ ਵੀਡੀਓ ਜ਼ੂਮ ਕਰੋਗੇ, ਸਾਰੀ 19 mm ਪਲਾਈ ਦੇ ਵਿੱਚ ਸਾਰੇ ਬਾਕਸਿਸ ਬਣੇ ਹੁੰਦੇ ਨੇ। ਮਤਲਬ ਕੋਈ ਨਹੀਂ ਇਹ ਚੀਜ਼ ਦਿਖਾਉਂਦਾ ਜੋ ਮੈਂ ਦਿਖਾ ਰਿਹਾ ਗਾ। ਮੈਨੂੰ ਆਪਦੇ ਮਨ ਦੀ ਤਸੱਲੀ ਹੈ, ਕੁਆਲਿਟੀ ਪੂਰੀ ਇੱਕ ਨੰਬਰ ਹੈ, ਤਾਂ ਮੈਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦੱਸ ਰਿਹਾ।
ਵੀ ਜਿੰਨਾ ਸਮਾਨ ਪਿਆ ਡਾਈਨਿੰਗ ਟੇਬਲ ਜੇ ਹੇਠਾਂ ਦੇਖਿਆ, ਸਾਰੇ 'ਚ ਇਹੀ ਕੁਆਲਿਟੀ ਆ?
ਜੀ ਹਾਂ, ਸਾਰਿਆਂ ਦੇ ਵਿੱਚ ਇਹੀ ਕੁਆਲਿਟੀ ਹੈ। ਬੰਦਾ ਆਪਣੇ ਅਕੋਰਡਿੰਗ ਕਸਟਮਾਈਜ਼ ਵੀ ਕਰ ਸਕਦਾ, ਕਿਸੇ ਨੂੰ ਕਲਰ ਦਾ, ਪਾਲਿਸ਼ ਦਾ ਡਾਰਕ ਚਾਹੀਦਾ, ਲਾਈਟ ਚਾਹੀਦਾ, ਮੈਟ ਚਾਹੀਦਾ, ਗਲੋਸੀ ਚਾਹੀਦਾ, ਸਾਰੇ ਤਰ੍ਹਾਂ ਦੀ ਕਸਟਮਾਈਜੇਸ਼ਨ ਹੋ ਜਾਊਗੀ। ਮਤਲਬ ਤੁਸੀਂ ਇਦਾਂ ਦੇ ਡਾਈਨਿੰਗ ਟੇਬਲ ਦੇਖ ਰਹੇ ਹੋ, ਪਹਿਲੀ ਤਾਂ ਸਾਰੀ ਟਾਲੀ ਦੀ ਗਾਰੰਟੀ ਹੋਊਗੀ ਤੇ ਵੀ ਲੱਕੜ ਦੀ ਕੋਈ ਵੀ ਮਿਕਸਿੰਗ ਨਹੀਂ ਹੋਊਗੀ। ਐਦਾਂ ਦਾ ਡਾਈਨਿੰਗ ਅਸੀਂ ਕਸਟਮਰ ਨੂੰ ਸਿਰਫ 32,000 ਰੁਪਏ ਦੀ ਰੇਂਜ ਦੇ ਵਿੱਚ ਦਵਾਂਗੇ।
ਠੀਕ ਹੈ।
ਤੇ ਜੇ ਕਿਸੇ ਕਸਟਮਰ ਨੇ ਪੁਰਾਣਾ ਡਾਈਨਿੰਗ ਕਟਾਉਣਾ ਜਾਂ ਪੁਰਾਣਾ ਕੋਈ ਸੋਫਾ ਕਟਾਉਣਾ, ਬੈੱਡ ਕਟਾਉਣਾ, ਅਸੀਂ ਉਹ ਵੀ ਇਹਦੇ 'ਚ ਕੱਟ ਲਾਂਗੇ। ਬਾਕੀ ਰੈਸਟ ਆਫ the money ਅਸੀਂ ਨਾਲ ਲਵਾਂਗੇ।
ਜੇ ਪੁਰਾਣਾ ਡਾਈਨਿੰਗ ਟੇਬਲ ਕਿੰਨੇ ਦਾ ਕੱਟ ਲਵਾਂਗੇ?
5000 ਰੁਪਏ ਦਾ ਕੱਟ ਦਾਂਗੇ ਜੀ।
ਮੰਨ ਲਓ ਜਿੰਨੇ ਦਾ ਰਹੇਗਾ 27 ਦਾ ਦੇ ਦੂੰਗੇ?
ਜੀ ਹਾਂ, 27,000 ਰੁਪਏ ਦਾ ਦੇ।
ਠੀਕ ਹੈ। ਤੇ ਇੱਧਰ ਵੀ ਦੇਖ ਸਕਦੇ ਹੋ ਡਾਈਨਿੰਗ ਟੇਬਲ, ਤੇ ਇਹਨਾਂ ਦੇ ਮਾਰ ਮੂਰ ਵਾਲੇ ਦੇ ਡਿਜ਼ਾਈਨ ਜੂਨ ਹੈਗੇ ਨੇ ਤੁਹਾਡੇ ਕੋਲ?
ਮਾਰਬਲ ਦੇ ਬਹੁਤ ਡਿਜ਼ਾਈਨ ਨੇ, ਓਨੈਕਸ ਮਾਰਬਲ ਹੋ ਗਿਆ, ਕੰਪੋਜ਼ਿਟ ਹੋ ਗਿਆ, ਡਾਇਨਾ ਹੋ ਗਿਆ, ਸਾਰੇ ਤਰ੍ਹਾਂ ਦੇ ਮਾਰਬਲ ਅਸੀਂ ਕਸਟਮਰ ਨੂੰ ਦਿਖਾ ਦਾਂਗੇ। ਜੇ ਬੰਦੇ ਨੇ ਸ਼ੀਸ਼ਾ ਨਹੀਂ ਲੈਣਾ, ਮਾਰਬਲ ਲੈਣਾ, ਜਿੰਨਾ ਕੁ ਪ੍ਰਾਈਸ ਐਡ ਹੋਊ ਅਸੀਂ ਓਨਾ ਕੁ ਪ੍ਰਾਈਸ ਐਡ ਕਰ।
ਇੱਧਰ ਬੈੱਡ ਦੇ ਇੰਨੇ ਸੋਹਣੇ ਆਈਟਮ ਪਈ ਨੇ, ਕੀ ਹੈ ਇਹ ਲੱਕੜ, ਕੀ ਹੈ ਟਾਹਲੀ?
ਇਹ ਸਾਰਾ ਟਾਲੀ ਦੇ ਵਿੱਚ ਬਣਿਆ ਹੋਇਆ, ਹੋਰ ਇਹਦੇ ਵਿੱਚ ਅਦਰ ਕੋਈ ਲੱਕੜ ਨਹੀਂ ਲੱਗੀ ਹੋਈ। ਆਹ ਜੇ ਤੁਸੀਂ ਪਾਵੇਂ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ, ਸਾਰਾ ਟਾਲੀ ਦੇ ਵਿੱਚ ਬਣਿਆ ਹੋਇਆ ਹੈਗਾ।
ਜੀ।
ਤੇ ਇਹ ਤੇ ਆਹ ਜਿਹੜਾ ਲੱਗਿਆ ਹੋਇਆ ਪਿਓਰ ਪਿੱਤਲ ਲੱਗਿਆ ਹੋਇਆ ਹੈਗਾ ਤੇ ਟਾਲੀ ਦੀ ਸਾਡੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ।
ਇਹਦੇ ਨਾਲ ਦੀਆਂ ਆਪਾਂ ਅਲਮਾਰੀਆਂ ਹੋ ਗਈਆਂ, LED cabinet ਹੋ ਗਏ, ਸਾਰਾ ਕੁਝ ਬਣਾ ਸਕਦੇ।
ਸੈਕੰਡ ਫਲੋਰ ਤੇ ਆਪਾਂ ਦੂਜੇ ਪਾਰਟ ਵੱਲ ਆ ਗਏ। ਵੀਰੇ, ਐਡੀ ਡਿਸਪਲੇ ਮੰਨ ਲਓ ਸੈਸ਼ਨ ਕਿਵੇਂ ਲੱਗੀ ਹੋਈ ਆ, ਤੁਸੀਂ ਇੰਨੀ ਕਿਉਂ ਲਾਈ ਆ ਸਾਰੀ ਇਹ?
ਹਾਂਜੀ, ਇਹ ਸਾਰਾ ਸਮਾਨ ਮਤਲਬ ਕਸਟਮਰ ਨੂੰ ਸ਼ੋਅ ਕਰਦੇ ਆ, ਸਾਡਾ ਕੋਈ ਉਦਾਂ ਦਾ ਸਿਸਟਮ ਨਹੀਂ ਹੈਗਾ।
ਹੂੰ ਹਾਂ
ਜੋ ਸਾਡੀ ਵਧੀਆ ਚੀਜ਼ ਹੈ ਜਾਂ ਆਪਾਂ ਵਧੀਆ ਵਧੀਆ ਚੀਜ਼ ਕਸਟਮਰ ਨੂੰ ਸ਼ੋਅ ਕਰਦੇ ਆ, ਬਾਕੀ ਆਈਟਮਾਂ ਲੁਕੋ ਲਾਂਗੇ।
ਹਾਂ
ਸਾਰਾ ਜੋ ਲੱਗਿਆ ਹੋਇਆ ਕਸਟਮਰ ਦੇ ਮੂਹਰੇ ਲੱਗਿਆ ਹੋਇਆ ਹੈਗਾ।
ਹਾਂ
ਤੇ ਜੇ ਮਤਲਬ ਕੋਈ ਰੀਅਲੀ ਬਾਇਰ ਹੈ, ਜੇ ਕੋਈ ਬੰਦਾ ਕੋਈ ਆਈਟਮ ਲੈਣ ਆਏਗਾ, ਕੁਆਲਿਟੀ ਪੱਖੋਂ, ਰੇਟ ਪੱਖੋਂ ਅਗਲਾ ਮੁੜ ਕੇ ਨਹੀਂ ਜਾ ਸਕਦਾ।
ਜੀ, ਹਾਂ, ਵੀ ਉਹਨੂੰ ਪਤਾ ਲੱਗ ਜੇ ਵੀ ਜੋ ਹੈਗਾ ਸੱਚ ਸਾਰਾ ਸਾਹਮਣੇ ਆ।
ਜੀ ਹਾਂ, ਹਾਂਜੀ
ਤੇ ਹੁਣ ਬੈੱਡਾਂ ਦੀ ਗੱਲਬਾਤ ਇੱਧਰ ਵੀ ਕਰਦੇ ਆ। ਸੋਹਣੇ ਸੋਹਣੇ ਸ਼ਾਹੀ ਬੈੱਡ ਪਏ ਨੇ ਮਹਾਰਾਜਾ ਲੁੱਕ 'ਚ।
ਜੀ, ਹਾਂਜੀ ਹਾਂਜੀ
ਇਹਨਾਂ ਨਾਲ ਵੀ ਪੁਰਾਣੇ ਜਿਹੜੇ ਆਪਣੇ ਬਾਕਸ ਬੈੱਡ ਹੁੰਦੇ ਨੇ ਕੱਟ ਦੋਗੇ ਇਹਨਾਂ ਨਾਲ ਪੁਰਾਣਾ ਟੁੱਟਿਆ ਹੋਇਆ?
ਜੀ ਹਾਂ, ਪੁਰਾਣੇ ਬੈੱਡ ਕੱਟ ਦਾਂਗੇ, ਸਿਰਫ 5000 ਰੁਪਏ ਦੀ ਰੇਂਜ ਦੇ ਵਿੱਚ ਬੈੱਡ ਕੱਟ ਕੇ ਜੋ ਰੈਸਟ ਆਫ the money ਉਹ ਨਾਲ ਪੈ ਜੂਗੀ ਜੀ।
ਹੂੰ ਠੀਕ ਹੈ, ਰੇਟ ਸਹੀ ਹੋਵੇ
ਕੁਛ ਐਦਾਂ ਦੇ ਬੈੱਡ ਨੇ ਸਾਰੇ, ਨਾਲੇ ਅਪ ਡਾਊਨ ਲਾਈਟ ਵਾਲੇ ਬੈੱਡ ਨੇ, ਨਾਲੇ ਇਹਦੇ ਨਾਲ ਸਵਿਚ ਬੋਰਡ ਲੱਗੇ ਹੋਏ ਨੇ।
ਜੀ। ਹਾਂ
ਐਦਾਂ ਦੇ ਸ਼ਾਨਦਾਰ ਡਿਜ਼ਾਈਨ 21-21,000 ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ। ਜਿਵੇਂ ਆਹ ਵੀ ਬੈੱਡ 21,000 ਰੁਪਏ ਦੀ ਰੇਂਜ ਦਾ ਗਾ, ਆਹ ਵੀ ਬੈੱਡ 21,000 ਰੁਪਏ ਦੀ ਰੇਂਜ ਦਾ ਗਾ, ਜਾਂ ਉਹ ਪਿੱਛੇ ਪਿਆ ਗਾ ਬੈੱਡ ਉਹ ਵੀ 21,000 ਰੁਪਏ ਦੀ ਰੇਂਜ ਦਾ।
ਠੀਕ ਹੈ ਜੀ। ਹੂੰ ਹੂੰ
ਇਹਦੇ ਨਾਲ ਨਾਲ 5000 ਰੁਪਏ ਦਾ ਬੈੱਡ ਇਹ 'ਚ ਪੁਰਾਣਾ ਵੀ ਕੱਟਿਆ ਜਾਊਗਾ।
ਹਾਂ, ਫਿਰ ਮੰਨ ਲਓ ਰਹਿ ਗਿਆ 16,000 ਦਾ। ਪੁਰਾਣਾ ਜਿਹੜੇ ਮਾਈਆਂ ਨੂੰ ਦਿੱਤੇ ਹੁੰਦੇ ਨੇ ਆਪਣੇ ਘਰਾਂ 'ਚ, ਉਹ ਬੈੱਡ ਵੀ ਕੱਟ ਦੋਗੇ ਹਨਾ?
ਜੀ ਹਾਂ, ਉਹ ਬੈੱਡ ਵੀ ਕੱਟ।
ਤੇ ਵੀਰ ਆਹ ਇੰਨਾ ਸਮਾਨ ਪਿਆ, ਜਿਵੇਂ ਇਹ 'ਚ ਮੈਨੂੰ ਲੱਗ ਰਿਹਾ ਵੀ ਸੋਫਾ ਸੈੱਟ ਆ ਹਨਾ, ਤੇ ਕਿਵੇਂ ਕਿਹਦੇ ਲਈ ਕੀਤਾ ਇਹ ਪੈਕ ਕਿਵੇਂ?
ਜੀ ਹਾਂ, ਇਹ ਸਾਰਾ ਸਮਾਨ ਦਾ ਕਸਟਮਰ ਦਾ ਆਰਡਰ ਹੈ, ਇਹ ਇੰਡੀਆ ਲਈ ਨਹੀਂ ਹੈਗਾ, ਇਹ ਐਕਸਪੋਰਟ ਅਸੀਂ ਕਰਦੇ ਹਾਂ।
ਜੀ ਹੂੰ
ਜਿਵੇਂ ਇਸ ਜੋ ਸਾਰਾ ਸਮਾਨ ਹੈ ਸਾਰਾ ਆਸਟ੍ਰੇਲੀਆ ਦੇ ਵਿੱਚ ਜਾਣਾ ਹੈ, ਕੋਈ ਬਾਹਰਲੇ ਦੇਸ਼ਾਂ, ਆਸਟ੍ਰੇਲੀਆ ਦੇ ਵਿੱਚ ਮਤਲਬ ਕੋਈ ਐਡੀਲੇਡ ਦਾ ਮਾਲ ਹੈ।
ਬਾਹਰਲੇ ਦੇਸ਼ਾਂ ਲਈ।
ਅੱਜ ਜਿਵੇਂ ਆਹ ਦੇਖਿਆ ਵਾ, ਆਹ ਅਮਨ ਮੈਮ ਮੈਲਬਨ ਲਿਖਿਆ ਹੋਇਆ, ਮੈਲਬਨ ਦਾ ਮਾਲ ਹੈ।
ਨਹੀਂ, ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ ਜੇ ਕਿਸੇ ਨੇ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਸਮਾਨ ਮੰਗਾਉਣਾ ਤਾਂ ਤੁਸੀਂ ਇੱਥੋਂ ਭੇਜ ਦਿੰਦੇ ਹੋ ਪੈਕ ਕਰਕੇ?
ਜੀ ਹਾਂ, ਜੀ ਹਾਂ, ਇੱਥੋਂ ਭੇਜ ਦਿੰਦੇ ਆ ਜੀ ਪੈਕ ਕਰਕੇ।
ਠੀਕ ਹੈ, ਕੋਈ ਵੀ ਸਮਾਨ ਫਰਨੀਚਰ ਦਾ।
ਜੀ ਹਾਂ, ਕੋਈ ਵੀ ਫਰਨੀਚਰ ਹੋਵੇ, ਬੰਦਾ ਆਪਣੇ ਅਕੋਰਡਿੰਗ ਚੀਜ਼ ਕਸਟਮਾਈਜ਼ ਕਰ ਸਕਦਾ ਹੈ।
ਠੀਕ ਹੈ।
ਬੰਦਾ ਸਾਡੇ ਡਿਜ਼ਾਈਨਸ ਤੇ ਲਿਮਟਿਡ ਨਾ ਰਹੇ ਵੀ ਅਸੀਂ ਆਹ ਡਿਜ਼ਾਈਨ ਦੇ ਦਿੱਤਾ ਤਾਂ ਆਹੀ ਬਣਾਉਣਾ। ਬੰਦਾ ਪਿੰਟਰੈਸਟ ਖੋਲੇ, ਜਿਹੇ ਜਿਹਾ ਬੰਦੇ ਨੇ ਡਿਜ਼ਾਈਨ ਦੇਖ ਲਿਆ, ਜੋ ਬੰਦੇ ਨੇ ਸੋਚ ਲਿਆ, ਅਸੀਂ ਹੂਬਹੂ ਉਹੀ ਚੀਜ਼ ਤਿਆਰ ਕਰ ਦਾਂਗੇ।
ਕਿੰਨੀ ਕੁ ਸੇਫਟੀ ਆ ਹੁਣ ਇਹ ਪੈਕ ਕਿੰਨਾ ਕੁ ਵਧੀਆ ਕੀਤਾ, ਜੇ ਟੁੱਟ ਭੱਜ ਜਾਵੇ ਕੀ ਕਿਹਦੀ ਜ਼ਿੰਮੇਵਾਰੀ ਹੈ?
ਮੰਨ ਲਓ ਜੇ ਸਮਾਨ ਦੇ ਵਿੱਚ ਪਹਿਲਾਂ ਲੈਮੀਨੇਸ਼ਨ ਕਰਦੇ ਹਾਂ, ਉਹ ਤੋਂ ਬਾਅਦ ਜਿਵੇਂ EP ਹੈ, ਚਾਹੇ ਜਿੱਦਾਂ ਮਰਜ਼ੀ ਇਹਨੂੰ ਧੱਕਾ ਲੱਗੀ ਜਾਵੇ ਮਾਲ ਨੂੰ, ਇਹਦੇ 'ਚ ਰੋਲ ਕੀਤਾ ਜਾਂਦਾ, ਫਿਰ ਉਹ ਤਾਂ ਗੱਤੇ ਦੇ ਵਿੱਚ ਰੋਲ ਕੀਤਾ ਜਾਂਦਾ, ਫਿਰ ਉਸ ਤੋਂ ਬਾਅਦ ਲੈਮੀਨੇਸ਼ਨ ਰੋਲ ਕੀਤਾ ਜਾਂਦਾ।
ਹਾਂ, ਠੀਕ ਹੈ। ਹਾਂ,
ਮਤਲਬ ਜਿਵੇਂ ਮਰਜ਼ੀ ਰਫ ਐਂਡ ਟਫ ਚਾਹੇ ਕੰਟੇਨਰ ਜਾਵੇ ਤਾਂ ਸਮਾਨ ਨੂੰ ਨਹੀਂ ਕੁਛ ਹੁੰਦਾ,
ਪੱਕੀ ਗਾਰੰਟੀ ਹੈ, ਸੋਫਾ ਭੇਜਾਂ ਆਸਟ੍ਰੇਲੀਆ ਪਹੁੰਚੂ।
ਐਦਾਂ ਹੀ ਪਹੁੰਚੂਗਾ ਜੀ।
ਤੇ ਤੀਜਾ ਸਵਾਲ ਇਹ ਰਹੂ, ਹੁਣ ਬਾਹਰਲਿਆਂ ਦੇ ਮਨ 'ਚ ਵੀ ਯਾਰ ਪੈਸੇ ਬਾਹਲੇ ਲੱਗ ਜਾਣਗੇ ਬਾਈ, ਕਿਵੇਂ ਕੀ ਕੀ ਸਿਸਟਮ?
ਜੀ ਹਾਂ, ਮਤਲਬ ਜੋ ਅਸੀਂ ਕਸਟਮਰ ਨਾਲ ਡੀਲ ਕਰਦੇ ਹਾਂ ਵੀ ਬੰਦੇ ਦੇ ਮਨ ਦੇ ਵਿੱਚ ਹੁੰਦਾ ਪੈਸੇ ਬਾਹਲੇ ਲੱਗ ਜਾਣਗੇ, ਪਰ ਮੈਂ ਕਹਿਣਾ ਚਾਹੁੰਦਾ ਮੰਨ ਲਓ ਜੋ ਕਸਟਮਰ ਆਸਟ੍ਰੇਲੀਆ ਬੈਠੇ ਨੇ, ਕੈਨੇਡਾ ਬੈਠੇ ਨੇ, ਜੋ ਮਰਜ਼ੀ ਫਰਨੀਚਰ ਆਪਣੇ ਅਕੋਰਡਿੰਗ ਕਸਟਮਾਈਜ਼ ਕਰ ਲੈਣ।
ਜੀ ਹਾਂ। ਹੂੰ ਹੂੰ
ਪਹਿਲੀ ਗੱਲ ਤਾਂ ਉੱਥੇ ਫਰਨੀਚਰ ਕਸਟਮਾਈਜ਼ ਨਹੀਂ ਹੁੰਦਾ, ਇੱਥੇ ਬੰਦਾ ਕਸਟਮਾਈਜ਼ ਵੀ ਕਰ ਸਕਦਾ ਹੈ।
ਜੀ।
ਚਾਹੇ ਨੀਅਰ ਬਾਈ ਸ਼ੋਰੂਮ ਦੇ ਵਿੱਚ ਜਾ ਕੇ ਸਾਨੂੰ ਆਹ ਫੋਟੋ ਭੇਜ ਦੇਣ ਸਾਮੀ ਵੀ ਆਹ ਚੀਜ਼ ਤਿਆਰ ਕਰਨੀ ਹੈ, ਅੱਧ ਤੋਂ ਵੀ ਅੱਧ ਮੁੱਲ ਦਾ ਅਗਲੇ ਨੂੰ ਫਰਨੀਚਰ ਪਊਗਾ ਇੱਥੋਂ ਮੰਗਵਾ ਕੇ, ਸਾਰੀਆਂ ਇੰਨੀਆਂ ਫਰੇਟਾਂ ਪੇ ਕਰਕੇ ਫਿਰ ਵੀ ਅਗਲੇ ਨੂੰ ਬਹੁਤ ਆਈਟਮਾਂ ਸਸਤੀਆਂ ਪੈਣਗੀਆਂ।
ਬੈੱਡ, ਸੋਫਾ ਸੈੱਟ, ਪੀੜਾ ਸੈੱਟ, ਡਾਈਨਿੰਗ ਟੇਬਲ, ਸਾਰਾ ਸਮਾਨ ਭੇਜ ਦੂੰਗਾ।
ਸਾਰਾ ਸਮਾਨ ਭੇਜ ਦਿੰਦੇ ਆ ਜੀ।
ਠੀਕ ਹੈ, ਕਿਹੜੀ ਕਿਹੜੀ ਕੰਟਰੀ?
ਜੀ ਹਾਂ, ਤਾਂ ਸਾਰੀਆਂ ਕੰਟਰੀਆਂ ਦੇ ਵਿੱਚ ਜਾਂਦਾ, ਅਮਰੀਕਾ, ਆਸਟ੍ਰੇਲੀਆ, ਕੈਨੇਡਾ, ਇਟਲੀ, ਸਾਰੀਆਂ ਕੰਟਰੀਆਂ ਦੇ ਵਿੱਚ ਹੀ ਜਾਂਦਾ ਹੈਗਾ।
ਜੀ ਜੀ। ਤੇ ਆਹ ਸਾਰਾ ਮਾਲ ਦੇਖ ਸਕਦੇ ਸੱਜਣੋ, ਬਾਹਰ ਖਾਤਰ ਪਿਆ, ਬਾਹਰ ਵਾਲੇ ਵੀਰਾਂ ਖਾਤਰ ਆ, ਕਰ ਲਿਓ ਸੰਪਰਕ। ਮੈਨੂੰ ਪੁੱਛਦੇ ਨੇ ਲੋਕ ਵੀ ਯਾਰ ਕਿੱਥੋਂ ਮਿਲੂ ਸਾਰਾ ਸਮਾਨ, ਬਰਨਾਲਾ ਬੁੱਢ ਚ, ਬਰਨਾਲੇ ਲੋਕੇਸ਼ਨ ਹੈ ਆਪਣੀ, ਕਿੱਥੇ ਜਾ ਵੀਰੇ ਇਹ ਦੱਸਿਓ
ਜੀ ਹਾਂ, ਬਰਨਾਲੇ ਆ ਇਹ, ਬਰਨਾਲਾ ਬੱਸ ਸਟੈਂਡ ਕੋਲ ਆ, ਸੁਵਿਧਾ ਕੇਂਦਰ ਦੇ ਕੋਲ ਹੈ। ਬਾਕੀ ਬੰਦਾ ਕਾਲ ਕਰ ਸਕਦਾ ਸਾਨੂੰ ਆ ਕੇ।
ਜੀ। ਇੱਧਰ ਇੰਨਾ ਸਟਾਕ ਪਿਆ, ਇਹ ਹੁਣ ਕਿਵੇਂ ਬਈ ਤੁਹਾਡਾ ਆਪਦਾ ਤਿਆਰ ਕਰਿਆ ਕਰਕੇ ਸਿਸਟਮ ਆ ਸਾਰਾ?
ਇਹ ਸਾਰਾ ਮਤਲਬ ਆਰਡਰ ਤੇ ਹੈ ਸਮਾਨ।
ਹਾਂ,
ਜੇ ਬੰਦਾ ਕੋਈ ਕਹਿੰਦਾ ਵੀ ਅਸੀਂ 10 ਦਿਨਾਂ ਲੈਣਾ, 5 ਦਿਨਾਂ ਲੈਣਾ, ਅਸੀਂ ਸਾਰਾ ਉਰੇ ਸਮਾਨ ਆਰਡਰ ਤੇ ਤਿਆਰ ਕਰ ਕਰ ਕੇ ਰੱਖਦੇ ਹਾਂ। ਇਹ ਸਾਰਾ ਇੰਡੀਆ ਵਾਲਾ ਸਮਾਨ ਪਿਆ, ਉਹ ਸਾਰਾ ਫੋਰਨ ਵਾਲਾ ਸਮਾਨ।
ਠੀਕ ਹੈ
ਮਤਲਬ ਆਪਾਂ ਜੋ ਆਪਣੇ ਵੀਰ ਮਤਲਬ ਬਾਹਰ ਨੇ, ਜੋ ਮਤਲਬ ਕੰਮ ਕਰਨਾ ਚਾਹੁੰਦੇ ਨੇ ਫਰਨੀਚਰ ਦਾ, ਮਤਲਬ ਜੋ ਬੰਦੇ ਜੌਬ ਵਰਕ ਕਰਦੇ ਨੇ, ਪਰ ਬੰਦਾ ਆਪਦੇ ਮੋਨੋਪੋਲੀ ਦਾ ਆਪਦਾ ਬਿਜ਼ਨਸ ਸਟਾਰਟ ਕਰਨਾ ਚਾਹੁੰਦਾ ਗਾ, ਤਾਂ ਆਪ ਵੀ ਸਾਥੋਂ ਕੰਟੇਨਰ ਮੰਗਵਾ ਸਕਦੇ ਨੇ, ਉਹ ਅੱਗੇ ਆਰਡਰ ਲੈ ਸਕਦੇ ਨੇ ਉਹ ਕਸਟਮਰਸ ਤੋਂ।
ਜੀ। ਜੀ। ਵੀ ਖੁੱਲਾ ਸਮਾਨ ਮੰਗਾ ਸਕਦੇ ਨੇ।
ਹਾਂ, ਖੁੱਲ੍ਹਾ ਸਮਾਨ ਮੰਗਵਾ ਸਕਦੇ ਨੇ। ਮਤਲਬ ਉਹਨਾਂ ਜੇ ਬਿਜ਼ਨਸ ਸਟਾਰਟਅਪ ਕਰਨਾ ਗਾ, ਬੰਦਾ ਜੋ ਵੀ ਆਪਦੇ ਜਾਣਕਾਰ ਨੇ ਜਾਂ ਉਹਨਾਂ ਦੇ ਮਤਲਬ ਕੋਈ ਨੇਬਰ ਵਾਲੇ ਨੇ, ਉਹਨਾਂ ਤੋਂ ਥੋੜ੍ਹਾ ਬਹੁਤਾ ਆਰਡਰ ਲਵੇ ਅਤੇ ਸਾਨੂੰ ਆਰਡਰ ਪਾਵੇ ਅਤੇ ਅਸੀਂ ਉਹਨਾਂ ਦਾ ਸਮਾਨ ਬਣਾ ਕੇ ਭੇਜ ਦਾਂਗੇ ਅਤੇ ਅਗਲੀ ਵਾਰ ਬੰਦੇ ਨੂੰ ਖੁੱਲ੍ਹਾ ਆਰਡਰ ਮਿਲ ਜਾਂਦਾ ਹੈਗਾ।
ਹਾਂ। ਹੂੰ ਹੂੰ ਠੀਕ ਹੈ, ਕਹਿ ਸਕਦੇ ਜੇ ਖੁੱਲਾ ਸਮਾਨ ਮੰਗਾਊ ਤਾਂ ਰੇਟ ਦਾ ਵੀ ਕਿਤੇ ਨਾ ਕਿਤੇ ਸਸਤਾ ਪਊ ਸਿਸਟਮ ਹੈ ਨਾ
ਜੀ ਹਾਂ, ਰੇਟ ਵੀ ਸਸਤਾ ਪਊ ਅਤੇ ਕੁਆਲਿਟੀ ਤਾਂ ਏ ਕਲਾਸ ਹੋਊਗੀ। ਸਾਡੀ ਸੋਚ ਕੀ ਹੈ ਵੀ ਅਸੀਂ ਇੱਥੇ ਤਾਂ ਲੋਕਾਂ ਨੂੰ ਗਰੰਟੀਆਂ ਵਾਰੰਟੀਆਂ ਦੇ ਦਿੰਦੇ ਹਾਂ, ਬਾਹਰ ਜਾ ਕੇ ਹੁਣ ਅਸੀਂ ਆਸਟ੍ਰੇਲੀਆ ਜਾ ਕੇ ਸਮਾਨ ਠੀਕ ਨਹੀਂ ਕਰਕੇ ਆ ਸਕਦੇ, ਤਾਂ ਕਰਕੇ ਅਸੀਂ ਇਹਨੂੰ ਕੁਆਲਿਟੀ ਉਹੀ ਬਣਾ ਕੇ ਦੇਵਾਂਗੇ ਕਿ ਅਗਲੇ ਨੂੰ ਫਿਊਚਰ ਦੇ ਵਿੱਚ ਕੋਈ ਦਿੱਕਤ ਨਾ ਰਹੇ, ਸਾਡੇ ਤੋਂ ਕੋਈ ਗਿਲਾ ਸ਼ਿਕਵਾ ਨਾ ਰਹੇ ਬੰਦੇ ਨੂੰ।
ਜੀ। ਹੂੰ ਠੀਕ ਹੈ, ਠੀਕ ਹੈ, ਵੀ ਉਹ ਤੁਹਾਡੀ ਜ਼ਿੰਮੇਵਾਰੀ ਹੈ ਪ੍ਰਬੰਧ ਦੀ ਸਾਰੀ।
ਜੀ ਹਾਂ, ਜੀ ਜੀ ਹਾਂ।
ਤੇ ਨਾਲ ਆਹ ਚੀਜ਼ ਕੀ ਹੈ, ਸੋਹਣੀ ਸੋਹਣੀ ਪਈ ਹੈ ਬਾਈ?
ਇਹ ਪੀੜਾ ਸੈੱਟ ਬਣਿਆ ਹੋਇਆ ਹੈਗਾ, ਇਹ ਵੀ ਕਸਟਮਾਈਜ਼ ਕੀਤਾ ਹੋਇਆ 211। ਮਤਲਬ ਜੇ ਕਿਸੇ ਬੰਦੇ ਦਾ ਮਤਲਬ ਲਾਊਂਜ ਚ ਲਾਉਣਾ ਗਾ ਜਾਂ ਛੋਟੀ ਸਪੇਸ ਹੈ, ਕਿਤੇ ਬੈਠਣ ਉੱਠਣ ਸ਼ੌਂਕੀਆ ਲਾਉਣਾ, ਆਪਾਂ ਇਦਾਂ ਦੀਆਂ ਠੋਸ ਚੀਜ਼ਾਂ ਲਾ ਸਕਦੇ ਹਾਂ, ਸਾਰੀ ਉਮਰ ਭਰ ਵਾਸਤੇ ਚੀਜ਼ਾਂ ਨੇ।
ਹਾਂ ਹਾਂ, ਮੰਨ ਕੇ ਚੱਲੋ ਤੁਸੀਂ ਗ੍ਰਾਹਕ ਵੀਰਾਂ ਦੀ ਹਰ ਮੰਗ ਨੂੰ ਧਿਆਨ 'ਚ ਰੱਖ ਕੇ ਫੇਰ ਚੀਜ਼ ਤਿਆਰ ਕਰਦੇ?
ਜੀ ਹਾਂ, ਫੇਰ ਚੀਜ਼ ਤਿਆਰ ਕਰਦੇ ਹਾਂ। ਜੇ ਬੰਦੇ ਦੇ ਕੋਈ ਆਰਕੀਟੈਕਟ ਨੇ ਕਹਿਤਾ ਕੋਈ ਇਦਾਂ ਦਾ ਡਿਜ਼ਾਈਨ ਚਾਹੀਦਾ, ਆਹ ਸਾਈਜ਼ ਦਾ ਚਾਹੀਦਾ, ਸਾਰੀ ਚੀਜ਼ ਕਸਟਮਾਈਜ਼ ਹੋ ਜਾਊਗੀ।
ਹਾਂ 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 ਇੱਕ ਵਾਰੀ ਆਪਣੀ ਲੋਕੇਸ਼ਨ ਜ਼ਰੂਰ ਮੈਂਸ਼ਨ ਕਰ ਦਿਓ।
ਜੀ ਹਾਂ, ਮੈਂ ਦੁਬਾਰਾ ਦੱਸ ਦਿੰਦਾ ਹੈ, New Bus Stand Road, opposite Prem Pradhan Market, Barnala. ਤੇ ਸਾਡੇ ਇੱਕ ਦਿੱਤੇ ਗਏ ਕੰਟੈਕਟ ਨੰਬਰ ਤੇ ਬੰਦਾ ਕੰਟੈਕਟ ਵੀ ਕਰ ਸਕਦਾ, ਜਦੋਂ ਮਰਜ਼ੀ ਸ਼ੋਰੂਮ ਤੇ ਵਿਜ਼ਿਟ ਕਰ ਸਕਦਾ।
ਠੀਕ, ਜ਼ਰੂਰ ਪਹੁੰਚ ਜਿਓ। ਤੁਹਾਨੂੰ ਇਹ ਕਹਿਦਾ ਵੀ ਇੱਕ ਛੱਤ ਥੱਲੇ ਸਾਰਾ ਸਮਾਨ ਮਿਲੂ?
ਇੱਕ ਛੱਤ ਥੱਲੇ ਸਾਰਾ ਸਮਾਨ ਮਿਲ ਜੂਗਾ, ਹਾਈ ਕਲਾਸ ਸਮਾਨ ਮਿਲੂਗਾ, ਵੱਡੇ ਤੋਂ ਵੱਡੇ ਆਫਰ ਮਿਲਣਗੇ।
ਵੀਡੀਓ ਸ਼ੇਅਰ ਵਾਲੇ ਲਈ ਇਹੀ ਆਫਰ ਆ ਵੀ ਮੰਨ ਲਓ ਉਹਨੂੰ 2 ਰੁਪਏ ਸਸਤਾ ਮਿਲ ਜੂ?
ਜੀ ਹਾਂ, 2 ਰੁਪਏ ਸਸਤਾ ਮਿਲ ਜੂ, ਬਾਕੀ ਕੋਈ ਗੱਲ ਨਹੀਂ, ਹੋਰ ਵੀ ਫਾਇਦਾ ਕਰ ਦਾਂਗੇ ਪਹੁੰਚੇ ਤੇ, ਕੋਈ ਚੱਕਰ ਨਹੀਂ।
ਠੀਕ ਹੈ, ਕਰ ਦਿਓ ਸੱਜਣੋ ਵੀਡੀਓ ਸ਼ੇਅਰ। ਬਰਨਾਲਾ ਵੁੱਡਜ਼, ਧੰਨਵਾਦ ਜੀ।